ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵੇਸਣ ਤੇ ਸੂਜੀ ਦਾ ਹਲਵਾ ਬਣਾਵਾਂਗੇ। ਆਪਾਂ 1.5 ਕੱਪ ਵੇਸਣ ਲੈ ਲਿਆ, ਅੱਧਾ ਕੱਪ ਆਪਾਂ ਸੂਜੀ ਲੈ ਲਈ ਆ ਤੇ 1 ਕੱਪ ਆਪਾਂ ਖੰਡ ਦਾ ਲੈ ਲਿਆ ਸੀ ਤੇ 3 ਕੱਪ ਆਪਾਂ ਦੁੱਧ ਦੇ ਲੈ ਲਏ ਸੀ। ਤੇ ਘਿਓ ਆਪਾਂ ਆਪਣੀ ਮਰਜ਼ੀ ਅਨੁਸਾਰ ਪਾ ਲਾਂਗੇ, ਜ਼ਿਆਦਾ ਵੀ ਪਾ ਸਕਦੇ, ਥੋੜ੍ਹਾ ਜਿਹਾ ਘੱਟ ਵੀ ਪਾ ਸਕਦੇ, ਜਿੰਨੀ ਦੇ ਵਿੱਚ ਆਪਣਾ ਵੇਸਣ ਤੇ ਸੂਜੀ ਭੁੱਜ ਜਾਵੇ। ਤੇ ਆਪਾਂ ਘਿਓ ਪਾ ਲਿਆ ਕੜਾਹੀ 'ਚ, ਗਰਮ ਹੋਣ ਦਿੰਨੇ। ਘਿਓ ਆਪਣਾ ਗਰਮ ਹੋ ਗਿਆ ਹੁਣ। ਹੁਣ ਆਪਾਂ ਇਹਦੇ ਵਿੱਚ ਵੇਸਣ ਤੇ ਸੂਜੀ ਪਾ ਲੈਂਦੇ ਹਾਂ। ਆਪਾਂ ਇਹਨੂੰ ਹਿਲਾਉਂਦੇ ਰਵਾਂਗੇ, ਮੱਠੀ ਮੱਠੀ ਅੱਗ ਤੇ ਪਕਾਵਾਂਗੇ ਇਹਨੂੰ ਆਪਾਂ। ਜੇ ਆਪਾਂ ਨੂੰ ਘਿਓ ਥੋੜ੍ਹਾ ਘੱਟ ਲੱਗੇ ਤੇ ਆਪਾਂ ਉੱਪਰੋਂ ਵੀ ਥੋੜ੍ਹਾ ਬਹੁਤਾ ਪਾ ਸਕਦੇ ਹਾਂ। ਆਪਾਂ ਇਹਨੂੰ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹਦਾ ਕਲਰ ਨਹੀਂ ਚੇਂਜ ਹੋ ਜਾਂਦਾ। ਹੌਲੀ ਹੌਲੀ ਸਲੋ ਸਲੋ ਅੱਗ ਤੇ ਆਪਾਂ ਭੁੰਨਾਂਗੇ ਇਹਨੂੰ। ਆਪਣੇ ਆਪ ਹੀ ਆਪਾਂ ਨੂੰ ਪਤਾ ਲੱਗ ਜਾਣਾ ਜਦੋਂ ਆਪਣਾ ਵੇਸਣ ਤੇ ਸੂਜੀ ਭੁੱਜ ਗਏ। ਇਹਨਾਂ ਘਿਓ ਛੱਡ ਦੇਣਾ ਵਾ, ਫਿਰ ਆਪਣੇ ਆਪ ਪਤਾ ਲੱਗ ਜਾਏਗਾ। ਆਪਾਂ ਮੱਠੀ ਮੱਠੀ ਅੱਗ ਤੇ ਭੁੰਨ ਲਿਆ ਆਪਣਾ, ਤੁਸੀਂ ਵੇਖ ਸਕਦੇ ਜੇ ਕਲਰ ਚੇਂਜ ਹੋ ਗਿਆ ਵੇਸਣ ਦਾ ਤੇ ਸੂਜੀ ਦਾ, ਨਾਲੇ ਘਿਓ ਵੀ ਛੱਡਤਾ ਇਹਨਾਂ। ਆ ਵੇਖੋ ਤੁਸੀਂ, ਆਪਣੀ ਸੂਜੀ ਤੇ ਵੇਸਣ ਆਪਣਾ ਭੁੱਜ ਗਿਆ। ਹੁਣ ਆਪਾਂ 2 ਕੱਪ ਆਪਣਾ ਸੀ ਇਹ 1.5 ਕੱਪ ਵੇਸਣ, ਅੱਧਾ ਕੱਪ ਸੂਜੀ ਸੀ। ਹੁਣ ਆਪਾਂ ਇਹਦੇ ਵਿੱਚ 1 ਕੱਪ ਖੰਡ ਦਾ ਪਾ ਲਾਂਗੇ। ਆਪਾਂ ਇਹਨੂੰ ਵੀ ਇਹਦੇ ਵਿੱਚ ਮਿਕਸ ਕਰ ਲੈਂਦੇ ਹਾਂ। ਤੇ ਹੁਣ ਆਪਾਂ ਹੌਲੀ ਹੌਲੀ ਦੁੱਧ ਪਾ ਲੈਨੇ ਥੋੜ੍ਹਾ ਥੋੜ੍ਹਾ ਕਰਕੇ। ਦੁੱਧ ਆਪਾਂ 3 ਕੱਪ ਲਏ ਆ, ਥੋੜ੍ਹਾ ਥੋੜ੍ਹਾ ਕਰਕੇ ਦੁੱਧ ਪਾਵਾਂਗੇ ਤੇ ਆਪਾਂ ਇਹਨੂੰ ਨਾਲ ਨਾਲ ਹਿਲਾਉਂਦੇ ਰਵਾਂਗੇ, ਇਹਦੇ ਵਿੱਚ ਗੁਠਲੀਆਂ ਨਾ ਵੱਜਣ। ਥੋੜ੍ਹਾ ਥੋੜ੍ਹਾ ਕਰਕੇ ਦੁੱਧ ਆਪਾਂ ਪਾਈ ਜਾਂਦੇ ਹਾਂ। ਤੇ ਆਪਾਂ ਦੁੱਧ ਸਾਰਾ ਪਾ ਦਿੱਤਾ। ਹੁਣ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ ਜਦੋਂ ਤੱਕ ਇਹ ਸੰਘਣਾ ਨਹੀਂ ਹੁੰਦਾ ਆਪਣਾ ਹਲਵਾ, ਉਦੋਂ ਤੱਕ ਆਪਾਂ ਭੁੰਨਦੇ ਰਵਾਂਗੇ ਇਹਨੂੰ।
ਆਪਣਾ ਹਲਵਾ ਥੋੜ੍ਹਾ ਥੋੜ੍ਹਾ ਸੰਘਣਾ ਹੋਣਾ ਸ਼ੁਰੂ ਹੋ ਗਿਆ। ਆਪਾਂ ਇਸ ਤਰ੍ਹਾਂ ਇਹਨੂੰ ਹਿਲਾਉਂਦੇ ਰਵਾਂਗੇ। ਆਪਣਾ ਹਲਵਾ ਬਣ ਗਿਆ, ਇਹਨੇ ਘਿਓ ਛੱਡਤਾ ਤੇ ਤਿਆਰ ਹੋ ਗਿਆ ਆਪਣਾ ਹਲਵਾ ਬਣ ਕੇ। ਬਹੁਤ ਹੀ ਸਵਾਦ ਬਣਿਆ, ਤੁਸੀਂ ਵੀ ਜ਼ਰੂਰ ਟਰਾਈ ਕਰਿਓ।